ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, SUKHEWALA BREEDERS ਚ ਆਪ ਸਭ ਦਾ ਸਵਾਗਤ ਹੈ ਜੀ। ਸੋ ਆਪਣੇ ਕੋਲੇ FFG ਜਿਹੜੀਆਂ ਪੱਠੀਆਂ ਆ, ਇਹ ਰੈਡੀ ਹੈ ਜੀ, ਠੀਕ ਆ। ਰੇਟ ਹੈਗਾ ਜੀ 400 ਰੁਪਿਆ ਪੀਸ, ਅਗਰ ਕੋਈ ਵੀਰ ਖਰੀਦਣਾ ਚਾਹੁੰਦਾ। ਇਹ ਆਂਡੇ ਲਈ ਆਪਾਂ ਰੈਡੀ ਕੀਤੀਆਂ, ਠੀਕ ਹੈ ਜੀ। ਆਹ ਤੁਸੀਂ ਚੈੱਕ ਕਰ ਸਕਦੇ ਹੋ, ਠੀਕ। 150 ਦੇ ਕਰੀਬ ਪੀਸ ਆ ਜੀ, 400 ਨੂੰ, ਧਿਆਨ ਨਾਲ ਸੁਣਿਓ, 400 ਰੁਪਿਆ ਰੇਟ ਆ ਜੀ, ਠੀਕ ਆ। ਆ ਚੈੱਕ ਕਰੋ ਤੁਸੀਂ। ਠੀਕ ਆ ਜੀ। ਸੋ ਇਹ 400 ਰੁਪਏ ਨੂੰ ਪਰ ਪੀਸ, ਅਗਰ ਕੋਈ ਵੀਰ ਖਰੀਦਣਾ ਚਾਹੁੰਦਾ। ਆਂਡੇ ਲਈ ਆਪਾਂ ਰੈਡੀ ਕੀਤੀਆਂ ਇਹ, ਮੁਰਗੇ ਵੀ ਆ ਵਿੱਚ ਤੇ ਮੁਰਗੀਆਂ ਵੀ ਹੈਗੀਆਂ, ਠੀਕ ਆ ਜੀ। ਸੋ ਜਿਹੜਾ ਵੀ ਵੀਰ ਖਰੀਦਣਾ ਚਾਹੁੰਦਾ, ਤੁਸੀਂ ਕਾਲ ਔਰ WhatsApp ਕਰਕੇ ਇਹ ਜਿਹੜੇ ਬਰਡ ਹੈ ਮੰਗਵਾ ਸਕਦੇ ਹੋ, ਠੀਕ ਆ ਜੀ। ਇਹਦੇ ਵਿੱਚ ਕਾਲੀਆਂ ਵੀ ਹੈਗੀਆਂ, ਚਿੱਤਰੇ ਰੰਗ 'ਚ ਵੀ, ਚਿੱਟੀਆਂ ਵੀ ਆ, ਲਾਲ ਵੀ ਆ, ਠੀਕ ਜੀ।